ਨਹੀਂ, ਸਾਰਿਆਂ ਨੂੰ ਅੱਜ ਆਪਾਂ ਬਣਾਉਣੇ ਆ ਜੀ ਮਟਰੀ। ਮਟਰੀ ਤੇ ਕਾਜੂ ਬਣਾਵਾਂਗੇ ਕਿ ਨਮਕੀਨ। ਤੇ ਹੁਣ ਆਪਾਂ ਕਾਜੂ ਜਿੱਦਾਂ ਨਾ ਹੀ ਕਾਜੂ, ਉਦਾਂ ਨਹੀਂ ਕਾਜੂ ਹੋਣਗੇ, ਕਾਜੂ ਨਹੀਂ ਪਾਉਣੇ ਵਿੱਚ, ਵੈਸੇ ਦੇਖਣ ਲਈ ਕਾਜੂ ਮਾਰ ਕੇ ਬਣਾਵਾਂਗੇ। ਤਾਂ ਆਪਾਂ ਕਿਲੋ ਮੈਦਾ ਏ ਤੇ ਸਮਝ ਇੰਨਾ ਕੁ ਬਚਾ ਲਿਆ ਤੀਜਾ ਹਿੱਸਾ। ਕਿ ਪਾ ਦੇਂ ਜੀ ਤੇ ਪਾ ਦੇ। ਆਹ ਦੇਖੋ, ਇਦਾਂ ਲੱਡੂ ਜਿਹਾ ਵੱਟਣਾ, ਜੋ ਵੱਟਣ ਲੱਗ ਗਏ ਉਦੋਂ ਸਮਝ ਲਾ ਆਪਣਾ ਵਧੀਆ ਪਰਫੈਕਟ ਮੋਣ ਪਾਇਆ ਗਿਆ ਵਿੱਚ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਪਾ ਕੇ ਗੁੰਨੂਗੇ। ਛਿੱਟੇ ਦੇ ਦੇ ਕੇ ਐ ਆਟਾ ਗੁੰਨਦੇ ਤਾਂ ਐਂ ਲੱਗਦਾ ਜਿਵੇਂ ਆਟਾ ਹੀ ਨਹੀਂ ਗੁੰਨਣਾ ਆਉਂਦਾ ਹੁੰਦਾ। ਐਸਾ ਪੌਣ ਕਰ ਲਿਆ ਤਾਂ ਹੁਣ ਆਪਾਂ ਆਟੇ ਨੂੰ ਤੇਲ ਲਾ ਕੇ ਥੋੜੀ ਜਿਹੀ ਮੁੱਕੀ ਦਿੰਨੇ ਆ। ਆਪਾਂ ਐਡਾ ਕੁ ਕਰਨਾ ਥੋੜਾ ਜਿਹਾ, ਹੌਲੀ ਹੌਲੀ। ਹੁਣ ਆਪਾਂ ਵਿੱਚ ਪਾ ਲੈਂਦੇ ਤੇਲ। ਕੜਾਈ ਗਿੱਲੀ ਸੀਗੀ, ਧੋਤੀ ਵੀ ਸੀ, ਇਸ ਲਈ ਤੇਲ ਪਾਇਆ ਨਹੀਂ ਆਪਾਂ, ਹੁਣ ਪਾਉਣਾ। ਇੰਨਾ।
ਆਪਾਂ ਇਹਨੂੰ ਲਾ ਲੈਂਦੇ ਘਿਓ ਤੇ ਵੇਲਣੇ ਨੂੰ ਵੀ ਲਾ ਲੈਂਦੇ। ਵੇਲਣਾ ਮੇਰਾ ਤੁਹਾਨੂੰ ਪਤਾ ਮੇਰਾ ਬਾਹਰ ਵਾਲਾ ਹੀ ਹੈ, ਵੱਡਾ ਜਿਹਾ। ਕੀ ਕਰਨਾ ਚਾਹੀਦਾ? ਵਰਕਟਾਪ ਤੇ ਵੇਲਣਾ ਹੈ ਨਾ, ਵਰਕਟਾਪ ਤੇ ਵੇਲ ਲੈਂਦੇ। ਵਰਕਟਾਪ ਵੀ ਵੇਲਣ ਵਾਲਾ ਹੀ ਸਾਫ਼ ਹੀ ਹੈ ਤਾਂ। ਮਾੜਾ ਜਿਹਾ ਦੇਖਦੀ ਸੀ ਕੁਛ ਹੋਰ ਮਿਲ ਜਾਂਦਾ ਤਾਂ ਕੋਈ ਨਾ, ਇਹਦੇ ਨਾਲ ਕਰ ਲੈਂਦੇ। ਵੈਸੇ ਸਾਫ਼ ਕਰਿਆ ਵਾ ਸਾਫ਼। ਫਿਰ ਵੀ ਸਾਡਾ ਆਟਾ ਉਟਾ ਥੋੜਾ ਥੋੜਾ ਬਹੁਤਾ ਖਿੱਲਰ ਹੀ ਜਾਂਦਾ, ਕੁਛ ਨਾ ਕੁਛ ਕਰਦੇ ਨਾ। ਬਹੁਤ ਹੋ ਗਿਆ।
ਹਮ।
ਇੱਕ ਤਾਂ ਮੈਨੂੰ ਮੁੜਕਾ ਬਾਹਲਾ ਜ਼ਿਆਦਾ ਆਉਂਦਾ। ਥੋੜਾ ਹੋਰ ਵੀ ਹੁਣ ਆਪਾਂ ਇੱਦਾਂ ਕਰ ਲੈਂਦੇ ਹਾਂ, ਦੇਖੋ ਇਹਨੂੰ ਵੀ ਤੇਲ ਲਾ। ਇੱਕ ਪਾ ਕੇ ਵੇਖ ਲੈਂਦੇ ਆਪਾਂ, ਫਿਰ ਜੇ ਵਾਧਾ ਘਾਟਾ ਹੋਇਆ ਫਿਰ ਆਪਾਂ ਫੇਰ ਵੀ ਕੱਢ ਸਕਦੇ ਹਾਂ। ਤੇਲ ਲਾ ਲਵੇ ਕਰਦ ਨੂੰ, ਨਾਈਫ ਨੂੰ, ਜੋ ਵੀ ਹੈਗਾ ਕੁਛ, ਸਾਰਾ ਕੁਛ ਕਹਿ ਦਈਦਾ ਆਪਾਂ ਤਾਂ, ਪਰ ਅੱਧੇ ਲੋਕ ਇੱਕ ਹੀ ਚੀਜ਼ ਕਹਿੰਦੇ ਆ। ਤੇ ਚਾਕੂ ਨੂੰ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਇੱਦਾਂ ਦੋ ਹਿੱਸੇ ਹੋ ਗਏ।
ਚੱਕ ਜਿਹੜੇ ਆ ਏ, ਇਹਦੀ ਗੋਲੀ ਜਿਹੀ ਬਣਾ ਕੇ ਪਾ ਕੇ ਵੇਖ ਲੈਂਦੇ ਵਿੱਚ ਸਹੀ ਹੋਊਗੀ ਕਿ ਨਹੀਂ। ਗਰਮੀ ਬਹੁਤ ਜ਼ਿਆਦਾ ਆ, ਪਰ ਖਾਣ ਨੂੰ ਹੀ ਵਧੀਆ ਲੱਗਣਗੇ ਇਹ। ਉਹਦਾ ਗਰਮੀ ਬਹੁਤ ਆ, ਬਣਾਉਣੇ ਔਖਾ ਹੀ ਆ। ਹਾਂ, ਮਾੜਾ ਜਿਹਾ ਆਟਾ ਵਿੱਚ
ਪਾ ਕੇ ਦੇਖ ਲਓ।
ਹਜੇ ਨਹੀਂ ਪਤਾ ਕਰਨਾ। ਨਹੀਂ, ਮੈਂ ਪਾ ਲੈਣੀ ਚੱਕ ਕੇ, ਇਹਦੇ ਚ ਪਾ ਦਿੰਦੀ, ਰੱਖ ਲੈਂਦੀ, ਫਿਰ ਮੈਨੂੰ ਚੱਕਣੇ ਸੌਖੇ ਹੋ ਜਾਣਗੇ। ਕੌਣ ਤੇ ਮੁੰਡਾ ਹੈ, ਮੈਂ ਕੱਢ ਦਿੰਦੀ, ਜ਼ਿਆਦਾ ਹੀ ਰੜ ਗਏ ਇਹ। ਹੁਣ ਆਪਾਂ ਪਾਉਂਦੇ ਵਿੱਚ। ਹੁਣ ਆਪਾਂ ਗੈਸ ਕਰ ਲੈਂਦੇ ਥੋੜਾ ਜਿਹਾ ਘੱਟ। ਲੈ ਸਭ ਕੁਝ ਕੱਢ ਦੇ। ਇਹਦੇ ਨਾਲ ਸਾਰਾ ਤੇਲ ਨਿਕਲ ਜੂਗਾ ਜਿਹੜਾ ਵੀ ਤੇਲ ਹੋਇਆ। ਕਿਵੇਂ ਚੱਕਾਂ ਹੁਣ? ਤੇ ਦੋ ਬਣਾ ਲਾਂਗੇ ਆਪਾਂ ਕਾਜੂ ਦੇ। ਤਾਂ ਵੈਸੇ ਪਾਉਣੀ ਚਾਹੀਦੀ ਸਾਨੂੰ। ਕੋਈ ਤੇਲ 'ਚ ਖਲਾਰਾ ਨਹੀਂ ਪੈਂਦਾ, ਇਹਦੀਆਂ ਚੀਜ਼ਾਂ ਸੁੱਕੀਆਂ ਸਿੱਧੀਆਂ ਜਿਹੀਆਂ ਬਣਾ ਕੇ ਰੱਖ ਲਵੇ।
ਤੇਲ ਵੀ ਵਧੀਆ ਪਿਆ, ਸਾਫ ਸੁਥਰਾ। ਭਰ ਗਈ ਥਾਲੀ। ਚਲੋ, ਹੁਣ ਆਪਾਂ ਹੁਣ ਆਪਾਂ ਬੋਤਲ ਦੇ ਢੱਕਣ ਦੇ ਵਿੱਚ ਤੇਲ ਲਾ ਲੈਂਦੇ ਹਾਂ ਚੰਗੀ ਤਰ੍ਹਾਂ ਬੰਦੇ। ਹੁਣ ਆਪਾਂ ਇੱਦਾਂ ਬਣਾਵਾਂਗੇ। ਥੋੜਾ ਟੱਕਰਾਂ ਤਾਂ ਵੱਜਣਗੀਆਂ ਜੇ ਖਾਣਾ ਤਾਂ ਫਿਰ ਹੈ ਨਾ, ਨਾ ਜੇ ਡਿਜ਼ਾਈਨ ਬਣਾਉਣੇ ਆ ਤਾਂ ਤੁਸੀਂ ਪੰਗੇ ਲੈਣੇ ਆ ਪੁੱਠੇ ਸਿੱਧੇ। ਤੇਲ ਤੋਂ ਬਚ ਕੇ ਬਈ। ਸਾਡੇ ਬਿਲਡਰ ਲੱਗਾ ਜੀ ਥੋੜਾ ਜਿਹਾ ਇਗਨੋਰ ਕਰਿਓ। ਕਾਜੂ ਆਪਣੇ ਰੈਡੀ ਹੈ, ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਇਓ। ਤਾਂ ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂ ਨਹੀਂ ਭੁੱਲਣਾ ਤੁਸੀਂ ਕਿ ਜ਼ਰੂਰ ਕਰਿਆ ਕਰੋ ਪਲੀਜ਼। ਓਕੇ ਜੀ, ਸਤਿ ਸ੍ਰੀ ਅਕਾਲ।